ਪਾਉਣ ਵਾਲੇ ਰੱਬ ਨੂੰ ਵੀ ਪਾ ਲੈਂਦੇ ਨੇ।
ਬਿਲਕੁਲ।
ਤੇ ਉਹ ਪਾਇਆ।
ਜੀ, ਪਾਇਆ ਹੋਇਆ?
ਪਾਇਆ ਰੱਬ ਨੂੰ।
ਜੀ।
ਪੁਰਖ ਮਤਲਬ ਪੁਰਸ਼। ਪੁਰਸ਼ ਇੱਕੋ ਹੀ ਆ, ਬਾਕੀ ਸਭ ਜੀਵ ਰੂਪ ਇਸਤਰੀਆਂ।
ਜੀ। ਜਿਹਨੂੰ ਚਿਣਗ ਜਾਗ ਗਈ ਪਰਮਾਤਮਾ ਨੂੰ ਪਾਉਣ ਦੀ, ਉਹ ਰਾਹ ਲੱਭਦਾ, ਜਿਵੇਂ ਤੁਸੀਂ ਅਸ਼ਟਾਂਗ ਕਿਹਾ, ਵਿਧੀਆਂ ਕਹੀਆਂ ਨੇ ਕਈ, ਹਨਾ? ਤੇ ਉਹ ਫਿਰ ਸਰਲ ਵਿਧੀ ਕਿਹੜੀ ਹੈ ਵੀ ਉਹ ਪਰਮਾਤਮਾ ਨੂੰ, ਉਹ ਸਰਬ ਰੂਪ ਨੂੰ ਮਿਲਿਆ ਜਾ ਸਕੇ?
ਪਰਮੇਸ਼ਰ ਨਾਲ ਜਿਹੜੇ ਪਿਆਰੇ ਮਿਲਦੇ ਆ, ਜੀਵ ਰੂਪ ਇਸਤਰੀਆਂ ਜਿਹੜੀਆਂ ਉਹ ਉਸ ਬ੍ਰਹਮ ਨੂੰ ਮਿਲਦੀਆਂ, ਉਹ ਆਪਦੇ ਆਪ ਨੂੰ ਗੁਪਤ ਰੱਖਦੀਆਂ। ਜਿਨ ਹਰ ਪਾਇਆ ਤਿਨੈ ਛਪਾਇਆ, ਮਹਾਰਾਜ ਆਂਹਦੇ ਆ। ਧਰਤੀ ਤੇ ਕਿਸੇ ਵੀ ਚੀਜ਼ ਦਾ ਬੀਜ ਨਾਸ਼ ਨਹੀਂ ਹੁੰਦਾ।
ਜੀ।
ਇਹ ਆਪਾਂ ਨੂੰ ਪਤਾ। ਨਾਹਿ ਘਣੇ ਫੈਲ ਫੱਕੜ ਸੰਸਾਰ, ਸੰਸਾਰ 'ਚ ਫੈਲੇ ਹੋਏ ਨਾ, ਹੈਗੇ ਆ ਪਰ ਬਿਰਲੇ, ਜਿਨ੍ਹਾਂ ਨੂੰ ਮਹਾਰਾਜ ਮਿਲਿਆ। ਬਿਰਲੇ ਵਾਂਝੇ ਨਾ, ਉਹ ਐ ਨਹੀਂ ਹੈਗੇ ਭਰਮਾਰ ਪਈ ਆ ਜਿਹੜਾ ਹਰੇਕ ਹੀ ਆ ਕੇ ਮੇਰੇ ਅੱਗਾ ਪੋਡਕਾਸਟ ਤੇ ਬਹਿ ਜੂ ਆ ਕੇ ਤੇ ਕਹਿਣ ਲੱਗ ਜੂ ਵੀ ਮੈਨੂੰ ਪਰਮਾਤਮਾ ਮਿਲ ਗਿਆ, ਐ ਮਿਲ ਗਿਆ ਪਰਮਾਤਮਾ। ਹਾਂ, ਪਰਬਤ ਕਾਟੂ ਈਰਾਨ ਖੁਰਾਸਾਨ ਕੇ ਮਹਾਰਾਜ ਆਂਹਦੇ।
ਹਾਂ।
ਤੇ ਉੱਥੇ ਉਹ ਕਿੱਡਾ ਤਕੜਾ ਬਲੀ ਖਾਲਸਾ ਹੋਊ ਜਿਹੜਾ ਪਹਿਲਾਂ ਪਰਬਤਾਂ ਨੂੰ ਕੱਟ ਕੇ ਰਾਹ ਬਣਾਊ।
ਹਾਂ, ਅੱਛਾ, ਬੀਜ ਦੀ ਰਾਹ ਬਣੂਗਾ ਉਹਨਾਂ ਦੇ।
ਕੱਟ ਕੇ ਮਹਾਰਾਜ, ਕਾਟੂ।
ਹਾਂ।
ਮਤਲਬ ਕੱਟ ਕੇ ਬਣਾ ਕੇ ਰਾਹ, ਫੇਰ ਉਹ ਲੰਘੂਗਾ। ਉੱਥੇ ਐਡਾ ਤਕੜਾ ਰਾਜ ਚੱਲੂਗਾ ਵੀ ਉੱਥੋਂ ਕਾਰੋਬਾਰ ਚੱਲੂ ਖਾਲਸੇ ਦਾ ਐਡੇ ਦੇਸ਼ਾਂ ਤੱਕ, ਹਨਾ?
ਹਾਂ।
ਮਤਲਬ ਵੀ ਉਹ ਕਿੱਡਾ ਤਕੜਾ, ਆਪਾਂ ਸੋਚੀਏ ਜੇ ਇਮੈਜਿਨ ਕਰੀਏ ਤਾਂ ਉਹ ਇੱਕ ਬੜਾ ਵਿਸ਼ਾਲ ਤਕੜਾ ਕਾਰਜ ਹੋ ਸਕਦਾ। ਉਹ ਤੇ ਅਕੱਥ ਕੀ ਕਰੋ ਕਹਾਣੀ ਹੈ, ਉਹ ਤੇ ਅਕੱਥ ਹੈ, ਕਥਿਆ ਨਹੀਂ ਜਾ ਸਕਦਾ, ਦਿਮਾਗ ਦੇ ਵਿੱਚ ਨਹੀਂ ਆ ਸਕਦਾ। ਸਾਡੀ ਸਾਈਕੀ ਕਿੰਨੀ ਕੁ, ਸੋਚਣ ਦੀ ਸਮਰੱਥਾ ਕਿੰਨੀ ਕੁ ਹੈ। ਜਿਹੜੀ ਚੀਜ਼ ਦਾ ਅੰਤ ਹੈ ਉਹ ਬੇਅੰਤ ਨੂੰ ਨਹੀਂ ਪ੍ਰਾਪਤ ਹੋ ਸਕਦੀ, ਉਹਨੂੰ ਨਹੀਂ ਸਮਾ ਸਕਦੀ ਆਪਦੇ 'ਚ। ਪਰ ਪਰਮੇਸ਼ਰ ਦੀ ਇੱਕ ਵਿਧਾ ਹੈ। ਅਸੀਂ ਜੱਜ ਕਰ ਸਕਦੇ ਹਾਂ ਉਹਨੂੰ ਵੀ ਉਹ ਕਿੱਡਾ ਬ੍ਰਹਮੰਡਾਂ ਖੰਡਾਂ ਦਾ ਮਾਲਕ ਹੈ, ਕਿੱਡਾ ਉਹ ਬੇਅੰਤ ਹੈ, ਕਿੱਡਾ ਉਹ ਅਪਾਰ ਹੈ, ਜਿਹਦਾ ਕੋਈ ਅੰਤ ਹੀ ਨਹੀਂ। ਤੇ ਆਪਣਾ ਤਾਂ ਅੰਤ ਨਿਸ਼ਚਿਤ ਹੈ। ਉਹ ਨਿਉਲੀ ਕਰ ਆਸਣ ਕਰਦੇ ਆ, ਅਸ਼ਟਾਂਗ ਕਰਦੇ ਆ, ਮਾਰਗ ਤੁਰਦੇ ਆ, ਕਿੰਨੀਆਂ ਕੁੰਡਲੀਆਂ ਉਹ ਨੇ, ਅਵਸਥਾਵਾਂ ਨੇ, ਉਹ ਕਰਦੇ ਆ, ਪੁੱਠੇ ਲਟਕਦੇ ਆ, ਕੇਸ ਰੱਖਦੇ ਆ, ਲੰਮੇ ਜਟਾਵਾਂ ਹੋ ਜਾਂਦੀਆਂ, ਕੁਛ ਕਰੀ ਜਾਂਦੇ ਆ, ਪਰ ਪ੍ਰਾਪਤ ਹੁੰਦਾ?
ਸਿੱਧ ਕਰਦੇ ਆ। ਨਹੀਂ ਹੁੰਦਾ।
ਕਿਹਨੂੰ ਪ੍ਰਾਪਤ ਹੋਇਆ? ਹੈ ਮਹਾਰਾਜ ਨੇ ਨੌ ਦੇ ਨੌ ਦਰਵਾਜ਼ੇ ਬੰਦ ਹੋ ਕੇ ਜਦੋਂ ਬੰਦੇ ਦੇ, ਫੇਰ 10ਵਾਂ ਖੁੱਲਦਾ। ਰੇਨੇ ਡਿਕਾਰਟ ਇੱਕ ਫਿਲਾਸਫਰ ਹੋਇਆ। ਉਹੋ ਜਿਹੇ ਬੰਦੇ ਇਹ ਦੱਸਦੇ ਆ ਵੀ ਉਹ ਮਿਲਣ ਦੀ ਅਵਸਥਾ ਹੁੰਦੀ ਆ ਜਾਂ ਉਹ ਸਥਿਰਤਾ ਦੀ ਅਵਸਥਾ ਹੁੰਦੀ ਆ, ਉਹ ਇੰਨੀ ਕੁ ਸਥਿਰ ਹੁੰਦੀ ਆ ਵੀ ਉੱਥੇ ਸਮਾਂ ਵੀ ਰੁਕ ਜਾਂਦਾ। ਜਦੋਂ ਅਸੀਂ ਈਸ਼ਵਰ ਦਾ ਧਿਆਨ ਧਰਦੇ ਹਾਂ, ਉਦੋਂ ਉਹ ਸਮਾਂ ਵੀ ਰੁਕ ਜਾਂਦਾ। ਮਹਾਰਾਜ ਕਹਿੰਦੇ, ਜਿਨ ਮਿਲ ਮਾਰੇ ਪੰਚ ਸੂਰਬੀਰ ਐਸੋ ਕੌਣ ਬਲੀ ਰੇ। ਇਹੋ ਜਿਹਾ ਕਿਹੜਾ ਸੂਰਮਾ ਜਿਹਨੇ ਪੰਜੇ ਜਿੱਤ ਲਏ ਆ? ਪਰ ਜੇ ਤੁਸੀਂ ਇਹ ਕਹੋਗੇ ਵੀ ਅਸੀਂ ਇੱਕ ਕਮਰੇ ਦੇ ਵਿੱਚ ਬੰਦ ਹੋ ਜਾਈਏ, ਕਿਤੇ ਇਹੋ ਜਿਹੀ ਦੁਨੀਆ ਮਿਲ ਜੇ ਸਾਨੂੰ ਜਿੱਥੇ ਕੋਈ ਬੰਦਾ ਨਾ ਦਿਸੇ, ਫਿਰ ਉਹ ਐਵੇਂ ਨਹੀਂ ਮਿਲਦਾ। ਉਹ ਕਹਿੰਦੇ, ਘਾਲ ਨਾ ਮਿਲਿਓ, ਸੇਵ ਨਾ ਮਿਲਿਓ, ਮਿਲਿਓ ਆਏ ਅਚਿੰਤ।
ਤੇ ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ। ਉਹ ਨਾ ਤੁਹਾਡੀ ਘਾਲਣਾ ਨਾ ਮਿਲਦਾ, ਨਾ ਤੁਹਾਡੀ ਸੇਵਾ ਟਹਿਲ ਨਾ ਮਿਲਦਾ। ਉਹ ਤੇ ਚਿੰਤਾ ਹੈ। ਉਹ ਤੇ ਜਦੋਂ ਜਦੋਂ ਤੁਹਾਡੇ ਮਨ ਦੇ ਵਿੱਚ ਵੀ ਨਹੀਂ ਵਿਚਾਰ ਵੀ ਯਾਰ ਕੋਈ ਪਰਮਾਤਮਾ ਨਾਂ ਦੀ ਚੀਜ਼ ਆ, ਉਹ ਐ ਨਹੀਂ ਪਤਾ ਉਹ ਉਦੋਂ ਪ੍ਰਗਟ ਹੋ ਜਾਵੇ।
ਪਰਮਾਤਮਾ।
ਬਿਲਕੁਲ ਇੱਕ ਆ।
ਤੇ ਫਿਰ ਧਰਮ ਇੱਕ ਕਿਉਂ ਨਹੀਂ ਜੀ?
ਭੁੱਖ ਇੱਕ ਆ ਨਾ, ਉਹਨੂੰ ਪੂਰਾ ਕਰਨ ਦੇ ਢੰਗ ਕਿੰਨੇ ਆ? ਕੌਤਕੀ ਸ਼ਕਤੀ ਆ, ਕੋਈ ਦੈਵੀ ਸ਼ਕਤੀ ਆ, ਤਾਂ ਉਹ ਸਾਡੇ ਕੋਲ ਸ਼ਹੀਦ ਆ।
ਜਿਹਨੂੰ ਗੁਰੂ ਵੀ ਐਂ ਸੁਣਦਾ ਵੀ ਹਾਂਜੀ ਦੱਸੋ।
ਹਾਂ, ਉਹ ਕਹਿੰਦਾ ਵੀ ਮੇਰੇ ਲਾਡਲੇ ਪੁੱਤਰ ਨੇ।
ਹਾਂ।